ਗੋਗਾ ਜਾਹਰ ਪੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਦੇ ਵਿੱਚ ਆ ਪਹੁੰਚੇ ਹਾਂ ਦਰਸ਼ਨਾਂ ਦੇ ਲਈ ਤੇ ਬੜੀ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਦਰਬਾਰ ਦੇ ਵਿੱਚ। ਸੋ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਛਪਾਰ ਦਾ ਮੇਲਾ ਇਤਿਹਾਸਿਕ ਮੇਲਾ, ਸੱਭਿਆਚਾਰਕ ਮੇਲਾ, ਜੋ ਕਿ ਗੁੱਗਾ ਜਾਹਰ ਪੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਤੇ ਜਦੋਂ ਤੁਹਾਨੂੰ ਛਪਾਰ ਦਾ ਮੇਲੇ ਦਾ ਵੀਡੀਓ ਦਿਖਾਇਆ, ਮੈਨੂੰ ਬਹੁਤ ਪਿਆਰ ਮਿਲਿਆ ਉਸ ਵੀਡੀਓ ਦੇ ਵਿੱਚ, ਤੁਹਾਡਾ ਸਪੋਰਟ ਰਿਹਾ। ਤੇ ਮੈਂ ਤਾਂ ਜੀ ਆਉਣਾ ਰਹਿੰਦਾ ਵਾਂ ਦਰਬਾਰ ਦੇ ਵਿੱਚ, ਤੇ ਮੈਂ ਸੋਚਿਆ ਕਿਉਂ ਨਾ ਇੱਕ ਵਾਰੀ ਹੋਰ ਵੀਡੀਓ ਬਣਾਇਆ ਜਾਵੇ ਉਹਨਾਂ ਵੀਰਾਂ ਦੇ ਲਈ, ਉਹਨਾਂ ਭੈਣਾਂ ਦੇ ਲਈ ਜੋ ਦਰਬਾਰ ਦੇ ਵਿੱਚ ਨਹੀਂ ਆ ਸਕਦੇ। ਤੁਸੀਂ ਵੀ ਦਰਸ਼ਨ ਕਰੋ ਇਸ ਵੀਡੀਓ ਦੇ ਦੇਖ ਕੇ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਠੀਕ ਹੈ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਜੀ, ਗੁੱਗਾ ਜਾਹਰ ਪੀਰ ਦੇ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਤੇ ਜਦੋਂ ਵੀ ਦਰਸ਼ਨਾਂ ਦੇ ਲਈ ਆਓ, ਆਪਣੇ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆਓ। ਤੇ ਅੱਜ ਦੀ ਵੀਡੀਓ ਤੁਸੀਂ ਦੇਖ ਸਕੋਗੇ ਮਿਊਨਿਸਪਲ ਗਾਰਡਨ ਪਾਰਕ ਅਹਿਮਦਗੜ੍ਹ। ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਨਏ ਵੀਡੀਓ ਦੇ ਵਿੱਚ। ਮੈਂ ਵੀਡੀਓ ਇਸ ਲਈ ਕਹਿ ਰਿਹਾ ਵਾਂ ਕਿ ਅੱਜ ਦੀ ਵੀਡੀਓ ਖਾਸ ਹੋਣ ਵਾਲੀ ਹੈ ਜੀ। ਛਪਾਰ, ਜਿੱਥੇ ਛਪਾਰ ਦਾ ਮੇਲਾ ਲੱਗਦਾ ਹੈ, ਉੱਥੇ ਮੈਂ ਚੱਲਾ ਸੀਗਾ ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ। ਬਹੁਤ ਟਾਈਮ ਹੋ ਗਏ ਸੀਗੇ, ਜਦੋਂ ਛਪਾਰ ਦਾ ਮੇਲਾ ਲੱਗਿਆ ਸੀਗਾ, ਆਪਾਂ ਉਸ ਟਾਈਮ ਗਏ ਸੀ ਤੇ ਅੱਜ ਫੇਰ ਤੋਂ ਚੱਲੇ ਆ ਦਰਸ਼ਨਾਂ ਦੇ ਲਈ। ਸੋਚਿਆ ਕਿਉਂ ਨਾ ਇੱਕ ਵੀਡੀਓ ਬਣਾਇਆ ਜਾਵੇ, ਕਿਉਂਕਿ ਦੇਖੋ, ਜ਼ਰੂਰੀ ਨਹੀਂ ਹੈਗਾ ਵੀ ਦਰਬਾਰ ਦੇ ਵਿੱਚ ਜਾਂ ਮੇਲਾ ਲੱਗੇ ਜਾਂ ਰੌਣਕਾਂ ਲੱਗੇ ਜਾਂ ਕਿਸੇ ਟਾਈਮ, ਉਸੇ ਟਾਈਮ ਹੀ ਜਾਇਆ ਜਾਵੇ। ਤੇ ਆਪਾਂ ਅੱਜ ਚੱਲੇ ਹਾਂ ਦਰਸ਼ਨਾਂ ਦੇ ਲਈ, ਸੋ ਸੋਚਿਆ ਕਿਉਂ ਨਾ ਇੱਕ ਵੀਡੀਓ ਬਣਾਇਆ ਜਾਵੇ ਉਹਨਾਂ ਵੀਰਾਂ ਦੇ ਲਈ, ਉਹਨਾਂ ਭੈਣਾਂ ਦੇ ਲਈ ਜੋ ਗੁੱਗਾ ਜਾਹਰ ਪੀਰ ਜੀ ਦਰਬਾਰ 'ਚ ਨਹੀਂ ਗਏ ਤੇ ਨਹੀਂ ਜਾ ਸਕਦੇ ਜਿਹੜੇ, ਉਹਨਾਂ ਲਈ ਵੀਡੀਓ ਬਣਾ ਰਿਹਾ ਮੈਂ, ਜੋ ਦਰਬਾਰ 'ਚ ਨਹੀਂ ਜਾ ਸਕਦੇ, ਕਿਤੇ ਦੂਰ ਬੈਠੇ ਨੇ, ਅਮਰੀਕਾ, ਕੈਨੇਡਾ। ਵੈਸੇ ਵੀ ਜਿਹੜੇ ਵੀਰ ਅਮਰੀਕਾ, ਕੈਨੇਡਾ ਤੋਂ ਵੀਡੀਓ ਦੇਖ ਰਹੇ ਨੇ, ਉਹ ਨਹੀਂ ਜਾ ਸਕਦੇ। ਹੋਰ ਵੀ ਇਹੋ ਜਿਹੇ ਥਾਵਾਂ ਤੇ ਜਿਹੜੇ ਵੀਰ ਵੀਡੀਓ ਦੇਖ ਰਹੇ ਨੇ, ਉਹ ਨਹੀਂ ਜਾ ਸਕਦੇ। ਸੋ ਮੈਂ ਸਪੈਸ਼ਲੀ ਉਹਨਾਂ ਵੀਰਾਂ ਦੇ ਲਈ, ਉਹਨਾਂ ਭੈਣਾਂ ਦੇ ਲਈ ਇਹ ਵੀਡੀਓ ਬਣਾਉਣ ਲੱਗਾ ਹੋਇਆ ਵਾਂ। ਸੋ ਉਮੀਦ ਕਰਦਾ ਹਾਂ ਇਸ ਵੀਡੀਓ ਨੂੰ ਵੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋਗੇ। ਤੇ ਇਸ ਟਾਈਮ ਹੈਗਾ ਮੈਂ ਮਿਊਨਿਸਪਲ ਗਾਰਡਨ ਪਾਰਕ ਦੇ ਵਿੱਚ ਤੇ ਇੱਥੋਂ ਮੈਂ ਵੀਡੀਓ ਸ਼ੂਟ ਕਰ ਰਿਹਾ ਵਾਂ। ਤੇ ਮੈਂ ਵੀਡੀਓ ਉੱਥੇ ਜਾ ਕੇ ਵੀ ਸ਼ੂਟ ਕਰ ਸਕਦਾ ਸੀਗਾ, ਪਰ ਸੋਚਿਆ ਕਿਉਂ ਨਾ ਇੱਥੋਂ ਤੁਹਾਨੂੰ ਇੱਕ ਵਾਰੀ ਅਹਿਮਦਗੜ੍ਹ ਸ਼ਹਿਰ ਦਾ ਜਿਹੜਾ ਮਿਊਨਿਸਪਲ ਗਾਰਡਨ ਪਾਰਕ ਹੈ, ਇਹ ਦਿਖਾਇਆ ਜਾਵੇ। ਸੋ ਚੱਲਦੇ ਹਾਂ ਜੀ ਅੱਗੇ।
ਸੋ ਜੀ, ਇਹ ਜਿਹੜਾ ਮਿਊਨਿਸਪਲ ਗਾਰਡਨ ਪਾਰਕ ਹੈ, ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਪੈਂਦਾ ਹੈ। ਜਿਹੜੇ ਅਹਿਮਦਗੜ੍ਹ ਸ਼ਹਿਰ ਦੇ ਨੇ ਤਾਂ ਉਹਨਾਂ ਨੂੰ ਪਤਾ ਹੋਵੇਗਾ ਕਿ ਇਸ ਥਾਂ ਤੇ ਜੀ ਕਿਸੇ ਟਾਈਮ ਪੂਰਾ ਗੰਦ ਸਿੱਟਿਆ ਜਾਂਦਾ ਸੀਗਾ। ਅਹਿਮਦਗੜ੍ਹ ਸ਼ਹਿਰ ਦਾ ਸਾਰਾ ਗੰਦ ਇਸੇ ਥਾਂ ਤੇ ਸਿੱਟਿਆ ਜਾਂਦਾ ਸੀ ਤੇ ਤੁਸੀਂ ਦੇਖ ਸਕਦੇ ਹੋ। ਤੇ ਇਹ ਬਹੁਤ ਹੀ ਵਧੀਆ ਪਾਰਕ ਬਣਾ ਦਿੱਤਾ ਗਿਆ ਹੈ, ਜੋ ਕਿ ਬਹੁਤ ਦੂਰੋਂ ਦੂਰੋਂ ਫੈਮਿਲੀ ਮੈਂਬਰਸ, ਹੋਰ ਬੱਚੇ ਇਸ ਪਾਰਕ 'ਚ ਘੁੰਮਣ ਵਾਸਤੇ ਆਉਂਦੇ ਨੇ। ਸੋ ਬਹੁਤ ਹੀ ਵਧੀਆ ਪਾਰਕ ਬਣਾਇਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਇਹ ਲਾਏ ਹੋਏ ਨੇ ਇਹੋ ਜਿਹਾ ਕੁਛ ਤੇ ਹਰਿਆਲੀ ਊਂ ਦੇਖਣ ਨੂੰ ਵਧੀਆ ਲੱਗਦਾ ਹਰਿਆਲੀ, ਠੀਕ ਆ ਨੀ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਅਹਿਮਦਗੜ੍ਹ ਸ਼ਹਿਰ ਦਾ ਮਿਊਨਿਸਪਲ ਗਾਰਡਨ ਪਾਰਕ ਤੇ ਦਰਬਾਰ 'ਚ ਵੀ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ ਗੁੱਗਾ ਜਾਹਰ ਵੀਰ ਜੀ ਦਰਬਾਰ ਦੇ ਵਿੱਚ, ਠੀਕ ਹੈ ਜੀ। ਸੋ ਇਹੋ ਜਿਹਾ ਪਾਰਕ ਹੈ, ਠੀਕ ਆ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਫੁਹਾਰਾ ਲਾਇਆ ਗਿਆ ਵਾ, ਇਧਰੋਂ ਫੁਹਾਰਾ ਲਾਇਆ ਗਿਆ, ਠੀਕ ਹੈ ਜੀ। ਸਾਰੋਂ ਪਾਸੇ ਡੈਕੋਰੇਸ਼ਨ, ਬਹੁਤ ਵਧੀਆ ਡੈਕੋਰੇਸ਼ਨ ਦੇ ਨਾਲ ਤਿਆਰ ਕੀਤਾ ਗਿਆ ਇਹ ਮਿਊਨਿਸਪਲ ਗਾਰਡਨ ਪਾਰਕ, ਜੋ ਕਿ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਪੈਂਦਾ ਹੈ। ਤੇ ਫੁੱਲ ਬੂਟੇ ਲਾਏ ਗਏ ਨੇ, ਠੀਕ ਹੈ ਜੀ। ਦੇਖੋ ਜੀ, ਕਿੰਨਾ ਖੂਬਸੂਰਤ, ਕਿੰਨਾ ਪਿਆਰਾ ਲੱਗ ਰਿਹਾ ਨਾ, ਸਾਫ ਸੁਥਰਾ ਜਗ੍ਹਾ। ਸੋ ਆਹ ਲਾਏ ਗਏ ਨੇ, ਦੇਖੋ ਜੀ, ਇੱਧਰ ਇੱਧਰ, ਠੀਕ ਹੈ ਜੀ, ਇਹ ਹੋ ਗਿਆ। ਤੇ ਆਹ ਕੁਛ ਲਾਏ ਗਏ ਨੇ। ਤੇ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ 27 ਨਵੰਬਰ 2024 ਦੀ। ਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਿਨ ਬੁੱਧਵਾਰ ਦਾ ਦਿਨ ਆ, ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਗੁਲਾਬ ਦਾ ਬੂਟਾ ਲਾਇਆ ਹੋਇਆ ਵਾ, ਲੱਗਦਾ ਹੁਣੀ ਹੁਣੀ ਲਾਇਆ, ਠੀਕ ਹੈ ਜੀ। ਤੇ ਇਹੋ ਜਿਹਾ ਕੁਛ ਵਿਊ ਹੈ ਮਿਊਨਿਸਪਲ ਗਾਰਡਨ ਪਾਰਕ ਮੰਡੀ ਅਹਿਮਦਗੜ੍ਹ ਸ਼ਹਿਰ ਦਾ। ਚਲੋ ਫਿਰ ਚੱਲੀਏ, ਮੱਥਾ ਟੇਕ ਕੇ ਆਉਣਾ, ਠੀਕ ਹੈ। ਸੋ ਫਾਈਨਲੀ ਤੁਹਾਨੂੰ ਜੀ ਹੁਣ ਮਿਊਨਿਸਪਲ ਗਾਰਡਨ ਪਾਰਕ ਦਿਖਾਇਆ, ਠੀਕ ਹੈ ਜੀ। ਤੇ ਹੁਣ ਚੱਲਦੇ ਹਾਂ ਅੱਗੇ ਗੁੱਗਾ ਜਾਹਰ ਵੀਰ ਜੀ ਦਰਬਾਰ ਦੇ ਵਿੱਚ, ਮੱਥਾ ਟੇਕ ਕੇ ਆਉਂਦੇ ਹਾਂ ਤੇ ਦਰਸ਼ਨ ਕਰਕੇ ਆਉਂਦੇ ਹਾਂ। ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਚੱਲਦੇ ਹਾਂ ਫਟਾਫਟ ਦੇ ਅੰਦਾਜ਼ ਦੇ ਵਿੱਚ। ਸੋ ਫਾਈਨਲੀ ਜੀ ਆਪਾਂ ਹੁਣ ਖੋਲ੍ਹਦੇ ਹਾਂ ਚਾਬੀ, ਠੀਕ ਹੈ ਜੀ। ਤੇ ਹੁਣ ਦੱਬਦੇ ਹਾਂ ਸੈਲਫ ਤੇ ਚੱਲਦੇ ਹਾਂ ਦਰਬਾਰ ਦੇ ਵਿੱਚ।
ਸੋ ਜੀ, ਆਹ ਜਿਹੜਾ ਮਿਊਨਿਸਪਲ ਗਾਰਡਨ ਪਾਰਕ ਹੈ, ਪਿੰਡ ਛਪਾਰ ਦੇ ਵਿੱਚ ਆਉਂਦਾ ਹੈ, ਠੀਕ ਹੈ ਜੀ। ਤੇ ਛਪਾਰ ਪਿੰਡ ਦਾ ਡਿਸਟ੍ਰਿਕਟ ਪੈਂਦਾ ਹੈ ਲੁਧਿਆਣਾ। ਸੋ ਚੱਲਦੇ ਹਾਂ ਗੁੱਗਾ ਜਾਹਰ ਵੀਰ ਦੇ ਦਰਬਾਰ ਦੇ ਵਿੱਚ, ਮੱਥਾ ਟੇਕ ਕੇ ਆਉਂਦੇ ਹਾਂ, ਠੀਕ ਹੈ ਜੀ, ਦਰਸ਼ਨ ਕਰਕੇ ਆਉਂਦੇ ਹਾਂ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜੀ ਇੱਕ ਰਸਤਾ ਚਲੇ ਜਾਂਦਾ ਇੱਧਰ ਜੀ ਸਿੱਧਾ ਆਪਣੇ ਰਾਏਕੋਟ ਨੂੰ, ਠੀਕ ਹੈ ਜੀ, ਆਹ ਰਸਤਾ ਚਲੇ ਜਾਂਦਾ ਰਾਏਕੋਟ ਨੂੰ। ਤੇ ਆਹ ਜਿਹੜਾ ਪਿੰਡ ਤੁਸੀਂ ਦੇਖ ਰਹੇ ਹੋ, ਛਪਾਰ ਪਿੰਡ ਹੈ। ਤੇ ਪੰਜਾਬ ਦਾ ਮਸ਼ਹੂਰ ਜਿਹੜਾ ਮੇਲਾ ਹੈ ਜੀ ਛਪਾਰ ਦਾ ਮੇਲਾ, ਜਿਹੜਾ ਛਪਾਰ ਪਿੰਡ ਹੈ, ਤੇ ਛਪਾਰ ਪਿੰਡ ਦਾ ਡਿਸਟ੍ਰਿਕਟ ਪੈਂਦਾ ਲੁਧਿਆਣਾ। ਤੇ ਅਹਿਮਦਗੜ੍ਹ ਸ਼ਹਿਰ ਦੇ ਲਾਗੇ ਇਹ ਪਿੰਡ ਛਪਾਰ ਹੈ। ਤੇ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ 1 ਜਾਂ 1.5 ਕਿਲੋਮੀਟਰ ਦੂਰ ਹੈ ਇਹ ਛਪਾਰ ਪਿੰਡ, ਜਿੱਥੇ ਕਿ ਪੰਜਾਬ ਦਾ ਮਸ਼ਹੂਰ ਬਿਗੇਸਟ ਛਪਾਰ ਦਾ ਮੇਲਾ ਇਸੀ ਜਗ੍ਹਾ ਤੇ ਲੱਗਦਾ ਹੈ। ਤੇ ਇਹ ਛਪਾਰ ਦਾ ਮੇਲਾ ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਤੇ ਬੜੀ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ ਮੇਲੇ ਦੇ ਟਾਈਮ। ਸੋ ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਮਕਸਦ ਹੈ ਕਿ ਜ਼ਰੂਰੀ ਨਹੀਂ ਵੀ ਆਪਾਂ ਮੇਲੇ ਦੇ ਟਾਈਮ ਹੀ ਛਪਾਰ ਦੇ ਮੇਲੇ ਦੇ ਵਿੱਚ ਆਈਏ, ਠੀਕ ਹੈ ਜੀ। ਤੇ ਮੇਲੇ ਤੋਂ ਇਲਾਵਾ ਵੀ ਆਪਾਂ ਗੁੱਗਾ ਜਾਹਰ ਵੀਰ ਜੀ ਦੇ ਦਰਬਾਰ 'ਚ ਮੱਥਾ ਟੇਕਣ ਦੇ ਲਈ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆ ਸਕਦੇ ਹਾਂ। ਤੇ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਮੈਂ ਅੱਜ ਪੁੱਜਾ ਛਪਾਰ ਪਿੰਡ ਗੁੱਗਾ ਜਾਹਰ ਵੀਰ ਦਰਬਾਰ ਦੇ ਵਿੱਚ, ਮੱਥਾ ਟੇਕਦੇ ਹਾਂ। ਤੁਸੀਂ ਵੀ ਦਰਸ਼ਨ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਠੀਕ। ਸੋ ਫਾਈਨਲੀ ਆਪਾਂ ਦਰਬਾਰ ਦੇ ਸਾਹਮਣੇ ਖੜੇ ਹਾਂ, ਠੀਕ ਹੈ ਜੀ। ਜੇ ਟਾਈਮ ਦੀ ਗੱਲ ਕੀਤੀ ਜਾਵੇ, ਟਾਈਮ ਤੁਸੀਂ ਦੇਖ ਸਕਦੇ ਹੋ 5 ਵੱਜ ਚੁੱਕੇ ਆ ਸ਼ਾਮ ਦੇ। ਤੇ ਅੱਜ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ 27 ਨਵੰਬਰ 2024 ਦੀ। ਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਿਨ ਹੈ ਜੀ ਬੁੱਧਵਾਰ ਦਾ ਦਿਨ ਆ। ਤੇ ਅੰਦਰ ਚੱਲਦੇ ਆ, ਮੱਥਾ ਟੇਕ ਕੇ ਆਉਂਦੇ ਆ। ਤੇ ਜਿਹੜੇ ਵੀਰ, ਜਿਹੜੇ ਭੈਣ ਦਰਬਾਰ ਦੇ ਵਿੱਚ ਨਹੀਂ ਆ ਸਕਦੇ ਜਾਂ ਦੂਰ ਦੇਸ਼ ਕੈਨੇਡਾ ਬੈਠੇ ਜਿਹੜੇ ਵੀਡੀਓ ਦੇਖ ਰਹੇ ਨੇ, ਉਹ ਇਸ ਵੀਡੀਓ ਦੇਖ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ, ਠੀਕ ਹੈ ਜੀ। ਤੇ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਜੈ ਪੀਰਾਂ ਦੀ, ਜੈ ਮਸਤਾਂ ਦੀ ਜੀ।
ਮੈਂ ਦਰਬਾਰ ਦੇ ਵਿੱਚ ਇੰਨੀ ਕੁ ਅਰਦਾਸ ਕਰਦਾ ਹਾਂ ਕਿ ਜੋ ਵੀਡੀਓ ਦੇਖ ਰਹੇ ਨੇ ਉਹਨਾਂ ਦੀ ਸਾਰੀ ਮੁਰਾਦਾਂ ਪੂਰੀਆਂ ਹੋਣ, ਠੀਕ ਹੈ ਜੀ। ਜੈ ਪੀਰਾਂ ਦੀ ਜੀ। ਸੋ ਜੀ, ਗੁੱਗਾ ਜਾਹਰ ਪੀਰ ਦੇ ਦਰਬਾਰ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਤੇ ਜਦੋਂ ਵੀ ਦਰਸ਼ਨਾਂ ਦੇ ਲਈ ਆਓ, ਆਪਣੇ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆਓ ਤੇ ਉਮੀਦ ਕਰਦਾ ਹਾਂ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਆਓ, ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਠੀਕ ਹੈ ਜੀ।
ਬੜੀ ਸ਼ਰਧਾ, ਆਸਥਾ ਤੇ ਵਿਸ਼ਵਾਸ ਦੇ ਨਾਲ ਸੰਗਤਾਂ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੀਆਂ ਨੇ ਤੇ ਆਪਾਂ ਵੀ ਮੱਥਾ ਟੇਕਣ ਦੇ ਲਈ ਪਹੁੰਚੇ ਹਾਂ ਤੇ ਹੁਣ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ। ਸੋ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਦਰਸ਼ਨ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਜੋ ਵੀ ਦਰਸ਼ਨ ਲਾਈਵ ਦੇਖ ਰਹੇ ਨੇ, ਲਾਈਵ ਜੋ, ਉਹਨਾਂ ਦੀ ਸਾਰੀਆਂ ਮੁਰਾਦਾਂ ਪੂਰੀਆਂ ਹੋਣ। ਤੇ ਜੀ ਮੈਂ ਇਸ ਟਾਈਮ ਹੈਗਾ ਦਰਬਾਰ ਦੇ ਵਿੱਚ, ਠੀਕ ਹੈ ਜੀ। ਜੋ ਵੀ ਵੀਡੀਓ ਦੇਖ ਰਹੇ ਨੇ, ਮੈਂ ਦਰਬਾਰ ਦੇ ਵਿੱਚ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਨਾਲ ਇਹ ਅਰਦਾਸ ਕਰਦਾ ਹਾਂ, ਜੋ ਵੀ ਵੀਡੀਓ ਦੇਖ ਰਹੇ ਨੇ ਉਹਨਾਂ ਦੀ ਸਾਰੀਆਂ ਮੁਰਾਦਾਂ ਪੂਰੀਆਂ ਹੋਣ। ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਜੀ, ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਮੇਰਾ ਸਿਰਫ ਇੰਨਾ ਕੁ ਮਕਸਦ ਹੈ, ਜਦੋਂ ਤੁਹਾਨੂੰ ਛਪਾਰ ਦਾ ਮੇਲੇ ਦਾ ਵੀਡੀਓ ਦਿਖਾਇਆ, ਮੈਨੂੰ ਬਹੁਤ ਪਿਆਰ ਮਿਲਿਆ ਉਸ ਵੀਡੀਓ ਦੇ ਵਿੱਚ, ਤੁਹਾਡਾ ਸਪੋਰਟ ਰਿਹਾ। ਤੇ ਮੈਂ ਤਾਂ ਜੀ ਆਉਂਦਾ ਰਹਿੰਦਾ ਵਾਂ ਦਰਬਾਰ ਦੇ ਵਿੱਚ, ਤੇ ਮੈਂ ਸੋਚਿਆ ਕਿਉਂ ਨਾ ਇੱਕ ਵਾਰੀ ਹੋਰ ਵੀਡੀਓ ਬਣਾਇਆ ਜਾਵੇ ਉਹਨਾਂ ਵੀਰਾਂ ਦੇ ਲਈ, ਉਹਨਾਂ ਭੈਣਾਂ ਦੇ ਲਈ ਜੋ ਦਰਬਾਰ ਦੇ ਵਿੱਚ ਨਹੀਂ ਆ ਸਕਦੇ। ਤੇ ਜਿਹੜੇ ਵੀਰ ਅਮਰੀਕਾ, ਕੈਨੇਡਾ ਤੋਂ ਦੇਖ ਰਹੇ ਨੇ, ਉਹ ਤਾਂ ਆ ਹੀ ਨਹੀਂ ਸਕਦੇ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਮਕਸਦ ਹੈ ਕਿ ਜਿਹੜੇ ਦਰਸ਼ਨ ਦੇ ਲਈ ਮੈਂ ਆਇਆ ਸੀਗਾ, ਤੁਸੀਂ ਵੀ ਦਰਸ਼ਨ ਕਰੋ ਉਸ ਵੀਡੀਓ ਦੇ ਦੇਖ ਕੇ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਠੀਕ ਹੈ ਜੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਤੋ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ। ਤੁਸੀਂ ਦਰਸ਼ਨ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੁਸੀਂ ਚੱਲਦੇ ਹਾਂ ਅੱਗੇ ਤੇ ਦਰਸ਼ਨ ਕਰਦੇ ਹਾਂ। ਸੋ ਮੇਰੇ ਨਾਲ ਮੇਰੀ ਬੇਟੀ ਵੀ ਆਈ ਆ ਦਰਸ਼ਨਾਂ ਦੇ ਲਈ। ਬੋਲ ਰਹੀ ਸੀ, "ਪਾਪਾ, ਮੈਂ ਵੀ ਚੱਲਣਾ।" ਮੈਂ, "ਚਲੋ ਫਿਰ ਦਰਸ਼ਨ ਕਰਕੇ ਆਉਂਦੇ ਹਾਂ ਆਪਾਂ ਭਾਈ।" ਜੈ ਪੀਰਾਂ ਦੀ, ਜੈ ਮਸਤਾਂ ਦੀ।
ਸੋ ਜੀ ਤੁਹਾਨੂੰ ਵੀਡੀਓ ਦਿਖਾਇਆ ਵਾ, ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ ਸੀਗਾ, ਠੀਕ ਹੈ ਜੀ। ਮਿਲਦੇ ਹਾਂ ਇੱਕ ਫੇਰ ਤੋਂ ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਅੱਜ ਦਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ? ਜੇ ਵਧੀਆ ਲੱਗਿਆ ਤਾਂ ਕਮੈਂਟ 'ਚ ਇੱਕ ਵਾਰੀ ਜੈ ਪੀਰਾਂ ਦੀ, ਜੈ ਮਸਤਾਂ ਦੀ ਜ਼ਰੂਰ ਲਿਖੋ। ਤੇ ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਮਕਸਦ ਸੀ ਕਿ ਜ਼ਰੂਰੀ ਨਹੀਂ ਵੀ ਮੇਲੇ ਦੇ ਵਿੱਚ ਹੀ ਆਉਣਾ, ਆਪਣੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਜਿਹੜੇ ਮਰਜ਼ੀ ਟਾਈਮ ਤੁਸੀਂ ਦਰਬਾਰ ਦੇ ਵਿੱਚ ਆ ਸਕਦੇ ਹੋ। ਬਸ ਆਸਥਾ ਹੋਣਾ ਚਾਹੀਦਾ ਵਾ ਤੇ ਵਿਸ਼ਵਾਸ ਹੋਣਾ ਚਾਹੀਦਾ, ਠੀਕ ਹੈ ਜੀ। ਮਿਲਦੇ ਹਾਂ ਫੇਰ ਤੋਂ ਇੱਕ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹਿੰਦ, ਜੈ ਭਾਰਤ। ਸੋ ਫਾਈਨਲੀ ਜੀ ਆਪਾਂ ਕਰ ਲਿਆ ਬਾਈਕ ਚਾਬੀ ਔਨ ਤੇ ਆਪਾਂ ਦੱਬਤਾ ਸੈਲਫ ਤੇ ਹੋ ਗਿਆ ਉਹਨਾਂ ਬਾਈਕ ਸਟਾਰਟ ਤੇ ਚੱਲਦੇ ਆਂ। ਮੱਥਾ ਟੇਕ ਲਿਆ ਤੇ ਚੱਲਦੇ ਆਂ ਹੁਣ ਘਰੇ। ਸੋ ਜੀ ਫਾਈਨਲੀ ਆਪਾਂ ਦਰਬਾਰ 'ਚ ਮੱਥਾ ਟੇਕ ਲਿਆ, ਠੀਕ ਆ ਜੀ, ਤੇ ਬਾਹਰ ਆ ਗਏ ਆਪਾਂ, ਠੀਕ ਆ। ਤੇ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦਾ ਜੀ। ਅੱਜ ਦਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਜ਼ਰੂਰ ਕਰੋ ਤੇ ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ।